ਕਹਿੰਦਾ ਅਸੀਂ ਤੈਨੂੰ ਮਾਰ ਦਾਂਗੇ। ਮੈਂ ਡਿਊਟੀ, ਇਹ Davinder Singh and his family member.
ਕਿਹਨਾਂ ਨੇ?
ਕਿਸ ਦੇ ਚੱਲਦੇ ਹੋਇਆ ਕੋਈ ਇਹ ਕਤਲ ਹੋਇਆ?
ਇਹਨਾਂ ਨੇ ਜੀ ਸਾਡੇ ਨਾਲ ਬਹਿਸ ਬੰਨ ਰੱਖੀ ਹੈ, ਰੰਜਿਸ਼ਬਾਜੀ ਚੱਲ ਰੱਖੀ ਹੈ। ਇਹਨਾਂ ਨੇ ਕੁਝ ਸਾਲ ਪਹਿਲਾਂ ਮੇਰੇ ਫਾਦਰ ਦੇ ਆਪਣਾ ਅਟੈਕ ਕੀਤਾ ਸੀ, ਉਹਨਾਂ ਦੇ ਹੈੱਡ ਇੰਜਰੀ ਹੋਈ ਸੀ। ਇਹਨਾਂ ਨੂੰ ਚਾਰ ਸੌ ਬਵੰਜਾ ਦਾ ਪਰਚਾ ਪੈ ਕੇ ਇਹ ਤਿੰਨ ਮਹੀਨੇ ਜੇਲ੍ਹ ਕੱਟੀ ਸੀ ਇਹਨਾਂ ਨੇ।
ਕਿਸ ਕਾਰਨ ਕਰਕੇ ਝਗੜਾ ਸ਼ੁਰੂ ਹੋਇਆ ਸੀ ਜਿਹੜਾ?
ਝਗੜਾ ਇਹਨਾਂ ਦਾ ਕਿ ਪਾਣੀ ਮਤਲਬ ਘਰ ਦੇ ਬਾਹਰ ਨਹੀਂ ਇਹ ਜਾਣ ਦਿੰਦੇ ਸਾਡਾ।
ਅੱਛਾ।
ਉਸੇ ਰੰਜਿਸ਼ ਦੇ ਵਿੱਚ ਕਾਫੀ ਵਾਰ ਇਹ ਮਾਤਾ ਪਿਤਾ ਦੇ ਕਾਫੀ ਸੱਟਾਂ ਮਾਰ ਗਏ ਦੋ ਤਿੰਨ। ਹੁਣ ਵੀ ਦੋ ਮਹੀਨੇ ਪਹਿਲਾਂ ਇਹਨਾਂ ਨੇ ਗੰਡਾਸੀਆਂ ਨਾਲ ਵਾਰ ਕੀਤੇ।
ਅੱਛਾ।
ਇਹ ਬੰਦੇ ਉੱਪਰ, ਇਹ ਦਵਿੰਦਰ ਸਿੰਘ ਹੈ ਜਿਹੜਾ, ਇਹ ਇੱਕ ਕ੍ਰਿਮੀਨਲ ਬੰਦਾ, ਇਹਦੇ ਉੱਪਰ ਘੱਟੋ ਘੱਟ ਵੀਹ ਬਾਈ ਜੋ ਕੇਸ ਨੇ ਆਲਰੇਡੀ ਰਜਿਸਟਰਡ ਨੇ ਇਹਦੇ ਉੱਪਰ, ਠੀਕ ਹੈ।
ਜ਼ਿਮੀਂਦਾਰ ਹੈ ਇਹ?
ਜ਼ਿਮੀਂਦਾਰ ਇਹ ਬੰਦਾ ਜੀ ਡਿਫਾਲਟਰ ਹੈ ਸ਼ੁਰੂ ਤੋਂ। ਇਹ ਹਾਂ, ਬਰਾਦਰੀ ਤੋਂ ਜ਼ਿਮੀਂਦਾਰ ਹੈ।
ਹੈ ਜ਼ਿਮੀਂਦਾਰ ਹੈ ਬਰਾਦਰੀ?
ਇਹ ਘੱਟੋ ਘੱਟ ਵੀ ਇਸ ਤਰ੍ਹਾਂ ਲਾ ਲਓ ਵੀ ਅਠਾਰਾਂ ਉੱਨੀ ਸਾਲ 'ਚ ਇਹ ਕ੍ਰਿਮੀਨਲ ਦੇ ਇਹ 'ਚ ਪੈ ਗਿਆ ਸੀ। ਘੱਟੋ ਇਹਨੇ ਮਤਲਬ ਦਸ ਬਾਰਾਂ ਸਾਲ ਜੇਲ੍ਹ ਕੱਟੀ। ਇਹਦੇ ਉੱਪਰ ਵੀਹ ਪੱਚੀ ਕੇਸ ਆਲਰੇਡੀ ਰਜਿਸਟਰ ਨੇ, ਜ਼ਿਆਦਾ ਵੀ ਹੋ ਸਕਦੇ ਨੇ। ਮੇਰੀ ਜੋ ਆਪਣੀ ਇਨਕੁਆਰੀ ਹੈ, ਇਨਕੁਆਰੀ ਦੇ ਹਿਸਾਬ ਨਾਲ ਇਹਦੇ ਉੱਪਰ ਬਾਈ ਪਰਚੇ ਆਲਰੇਡੀ ਮੇਰੇ ਹਿਸਾਬ ਨਾਲ ਰਜਿਸਟਰਡ ਨੇ ਇਹਦੇ ਉੱਪਰ, ਚੋਰੀ, ਡਕੈਤੀ, ਨਜਾਇਜ਼ ਅਸਲਾ, ਮਰਡਰ।
ਤੁਸੀਂ ਪੂਰੇ ਪੂਰੇ ਪੁਖਤਾ ਉਹਦੇ ਨਾਲ ਬੋਲ ਰਹੇ ਹੋ ਵੀ ਕਿ ਰਜਿਸਟਰਡ ਨੇ ਕੇਸ ਵਾਕਈ ਸੱਚ?
ਪੂਰਾ ਪੁਖਤਾ ਬੋਲ ਰਿਹਾ ਜੀ, ਪੂਰਾ ਪੁਖਤਾ, ਬਿਲਕੁਲ ਮੁਕੱਦਮਾ ਨੰਬਰ ਐਂਡ ਡੇਟ ਦੇ ਹਿਸਾਬ ਨਾਲ ਬੋਲ ਰਿਹਾ। ਜੇ ਮੇਰੇ ਤੋਂ ਮੁਕੱਦਮਾ ਨੰਬਰ ਤੇ ਐਂਡ ਡੇਟ ਵੀ ਚਾਹੀਦੀ ਹੈ, ਉਹ ਵੀ ਮੈਂ ਸ਼ੋਅ ਕਰ ਦੂੰਗਾ, ਠੀਕ ਹੈ ਜੀ। ਬਾਕੀ ਇਹਨਾਂ ਨੇ ਡੇਟ ਇਕੱਤੀ ਮਈ ਨੂੰ ਮੇਰਾ ਪਿਤਾ ਜੀ ਜੋ ਮੇਘਾ ਸਿੰਘ ਹੈ, ਘਰ ਦੇ ਬਾਹਰ ਨਿਕਲੇ ਤੇ ਇਹਨਾਂ ਨੇ ਰੰਜਿਸ਼ਬਾਜੀ ਨਾਲ ਪੂਰੇ ਪਰਿਵਾਰ ਨੇ, ਵਿੱਚ ਅਨਨੋਨ ਪਰਸਨ ਵੀ ਨੇ ਜਿਨ੍ਹਾਂ ਨੇ ਵਿੱਚੋਂ ਇਹ ਰੰਜਿਸ਼ ਕੀਤੀ ਹੈ ਵੀ ਇਹ ਬੰਦਾ ਇੱਥੇ ਆ ਗਿਆ, ਇਹ ਪਰਸਨ ਇੱਥੇ ਜਾ ਰਿਹਾ ਹੈ, ਇਹਨਾਂ ਨੇ ਇਹਦਾ ਬੇਰਹਿਮੀ ਨਾਲ ਕਤਲ ਕੀਤਾ ਹੈ।
ਇਕੱਤੀ ਮਈ ਨੂੰ ਕਤਲ ਹੋਇਆ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਹਾਂਜੀ, ਇਕੱਤੀ। ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ। ਜੇ ਹੁਣ ਮੈਂ ਫੌਜ ਦੇ ਵਿੱਚ ਡਿਊਟੀ ਕਰ ਰਿਹਾ, ਫੌਜ ਦੇ ਪੁਲਿਸ ਨੇ ਵੈਸੇ ਕੁਛ ਨਹੀਂ, ਪਹਿਲਾਂ ਧਾਰਾ ਵੀ ਇਹਨਾਂ ਨੇ ਐਸ ਐਚ ਓ ਸਾਹਿਬ ਨੇ ਗਲਤ ਲਾਈਆਂ ਨੇ ਅਤੇ ਇਹਨਾਂ ਨੇ ਕੇਸ ਪਾਇਆ ਤਿੰਨ ਸੌ ਦੋ ਦਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਲਾਇਆ ਸੀ।
ਪੁਲਿਸ ਕੀ ਕਹਿੰਦੀ ਹੈ? ਅੱਛਾ, ਕੀ ਕੇਸ ਪਾਇਆ?
ਪਹਿਲਾਂ ਇਹਨਾਂ ਨੇ ਇੱਕ ਸੌ ਵੀਹ ਲਾਈ ਸੀ ਬੀ,
ਤਿੰਨ ਸੌ ਦੋ ਲਾਈਏ, ਕਤਲ ਕੇਸ ਲਾਇਆ।
ਕਤਲ ਕੇਸ ਲਾਇਆ, ਇੱਕ ਸੌ ਵੀਹ ਬੀ ਨਹੀਂ ਲਾਈ ਕਿ ਇਹਨਾਂ ਨੇ ਰਲੀ ਮਿਲੀ ਭੁਗਤ ਨਾਲ ਕਤਲ ਕਰਿਆ। ਇਹਨਾਂ ਨੇ ਕੱਟਤੀ ਐਸ ਐਚ ਓ ਸਾਹਿਬ ਨੇ। ਵਿੱਚ ਹੈ ਜੀ, ਵਿੱਚ ਹੋਰ ਵੀ ਅਨਨੋਨ ਪਰਸਨ ਨੇ ਜਿਨ੍ਹਾਂ ਨੇ ਇਹ ਕਤਲ ਕਰਵਾਇਆ। ਅਤੇ ਹੁਣ ਮੇਰੀ ਮਾਤਾ ਜੀ ਘਰੇ ਨੇ ਅਤੇ ਮੇਰੀ ਸਿਸਟਰ ਨੇ, ਅਤੇ ਬਾਕੀ ਇਹਨਾਂ ਨੂੰ ਵੀ ਖਤਰਾ, ਸਾਨੂੰ ਜਾਨ ਮਾਰਨ ਦੀਆਂ ਧਮਕੀਆਂ ਇਹ ਬੰਦਾ ਵਾਰ-ਵਾਰ ਦੇ ਰਿਹਾ। ਅਤੇ ਇਹ ਬੰਦਾ ਫਰਾਰ ਹੈ ਜੀ, ਫਰਾਰ ਹੈ ਜੀ, ਪੂਰਾ ਪਰਿਵਾਰ ਫਰਾਰ ਹੈ।
ਅਰੈਸਟ ਹੈ ਬੰਦਾ? ਫਰਾਰ ਹੈ?
ਇਹਦਾ ਜੋ ਫਾਦਰ, ਇਹ ਪਿੰਡ ਹਮਚੜੀ ਦਾ ਜੀ।
ਕਿਹੜੇ ਪਿੰਡ ਦਾ ਹੈ? ਹਮਚੜੀ ਦਾ ਹੈ?
ਹਾਂਜੀ ਸਰ।
ਅੱਛਾ, ਤੇ ਹੁਣ ਕੀ ਚਾਹੁੰਦੇ ਹੋ ਵੀ ਪੂਰੀਆਂ ਧਾਰਾਂ ਲੱਗਣ?
ਅਸੀਂ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਚਾਹੁੰਦੇ ਹਾਂ, ਜੇ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਤੋਂ ਚਾਹੁੰਦਾ ਵੀ ਜੇ ਮੇਰੇ ਤੋਂ ਅੱਗੇ ਡਿਊਟੀ ਕਰਵਾਉਣੀ ਹੈ, ਦੇਸ਼ ਦੀ ਸੇਵਾ ਕਰਵਾਉਣੀ ਹੈ, ਮੇਰੇ ਪ੍ਰੋਟੈਕਸ਼ਨ ਦਿੱਤਾ ਜਾਵੇ ਮੇਰੀ ਸਿਸਟਰ ਅਤੇ ਮਦਰ ਨੂੰ, ਅਤੇ ਸਾਨੂੰ ਜਿਹੜੀ ਧਾਰਾ ਬਣਦੀ ਹੈ, ਲੱਗਦੀ ਹੈ, ਇੱਕ ਸੌ ਵੀਹ ਵੀ, ਤਿੰਨ ਸੌ ਦੋ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਲਾਉਣ ਅਤੇ ਸਾਰੇ ਬੰਦੇ ਜਿਹੜੇ ਇਹਨਾਂ ਦੇ ਇੱਕ ਪਰਿਵਾਰ ਦੇ ਨੇ, ਇਹਨਾਂ ਨੂੰ ਚੌਵੀ ਘੰਟਿਆਂ ਦੇ ਵਿੱਚ ਅਰੈਸਟ ਕੀਤਾ ਜਾਵੇ। ਜੋ ਪਾਲਿਸੀ ਹੈ ਸਰਕਾਰ ਦੀ, ਡਿਫੈਂਸ ਮਿਨਿਸਟਰ ਦੀ ਪਾਲਿਸੀ ਹੈ, ਉਹਦੇ ਹਿਸਾਬ ਨਾਲ ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਜੇ ਇਹਨਾਂ ਨੇ ਇੱਥੇ ਕਾਰਵਾਈ ਨਹੀਂ ਕਰੀ ਚੌਵੀ ਘੰਟਿਆਂ 'ਚ, ਮੈਂ ਲਾਸ਼ ਨੂੰ ਲੈ ਕੇ ਐਸਐਸਪੀ ਦਫ਼ਤਰ 'ਚ ਧਰਨਾ ਲਾਣਾ। ਜੇ ਉੱਥੇ ਨਾ ਸੁਣੀ ਗਈ, ਮੈਂ ਡੀਆਈਜੀ ਦੇ ਜਾਣਾ। ਡੀਆਈਜੀ ਦੇ ਨਹੀਂ ਸੁਣੀ, ਮੈਂ ਡੀਜੀਪੀ ਦੇ ਜਾਣਾ।
ਬਾਡੀ ਕਿੱਥੇ ਹੈ?
ਜੇ ਡੀਜੀਪੀ ਨੇ ਨਹੀਂ ਸੁਣੀ, ਮੈਂ ਮਾਨ ਸਾਹਿਬ ਕੋਲ ਜਾਣਾ।
ਬਾਡੀ ਇੱਥੇ ਹੀ ਹੈ?
ਬਾਡੀ ਇੱਥੇ ਹੀ ਹੈ ਜੀ, ਸਾਹਮਣੇ ਹੈ।
ਅੱਛਾ।
ਹਾਂ, ਯੂਨਿਟ ਮੈਂ ਆਰਮੀ ਸਰਵਿਸ ਕੋਰ ਦੇ ਵਿੱਚ ਤੈਨਾਤ ਹਾਂ ਜੀ। ਹਾਂਜੀ, ਮੈਂ ਪੂਰੀ ਦੇਸ਼ ਦੀ ਸੇਵਾ ਕਰਦਾ ਤੇ ਫੌਜ ਦੀ ਸੇਵਾ ਸਾਡਾ ਕੰਮ ਕਰਨਾ। ਇਸ ਤੋਂ ਪਹਿਲਾਂ ਜੀ ਮੈਂ ਜੇ ਐਂਡ ਕੇ ਦੇ ਵਿੱਚ ਡਿਊਟੀ ਕੱਟੀ ਹੈ ਜੀ।
ਕਿ ਇਹ ਕਤਲ ਹੋਇਆ ਜਿਹੜਾ ਤੁਹਾਡੇ ਪਿਤਾ ਦਾ, ਕਿਹੜੇ ਹਥਿਆਰ ਵਰਤੇ?
ਇਹਦੇ ਵਿੱਚ ਸ਼ਾਰਪ ਵੈਪਨ ਵਰਤੇ ਗਏ ਨੇ ਜੀ। ਸ਼ਾਰਪ ਤੇਜ਼ ਧਾਰ ਹਥਿਆਰਾਂ ਨਾਲ ਬਹੁਤ ਡੂੰਘੀਆਂ ਸੱਟਾਂ ਕਰਕੇ ਬੇਰਹਿਮੀ ਨਾਲ ਕਤਲ ਕੀਤਾ ਗਿਆ।
ਆਪਣੇ ਨਾਲ ਇਹਨਾਂ ਦੇ ਮਾਤਾ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਮਾਤਾ ਜੀ ਆਪਣਾ?
सुनीता रानी है जी मेरा।
ਠੀਕ ਹੈ।
मेघा सिंह की पत्नी हूँ जी मैं, ਪਿੰਡ ਆਮਚੜੀ के रहने वाली हूँ जी।
ਠੀਕ ਹੈ।
ਤੇ ਮੇਰਾ ਮਸਲਾ ਹਾਂਜੀ, ਡੇਢ ਸਾਲ ਤੋਂ ਇਹ ਮਸਲਾ ਚੱਲ ਰਿਹਾ ਜੀ।
ਤੁਸੀਂ ਉੱਥੇ ਹੈਗੇ ਸੀ? ਅੱਛਾ।
ਤੇ ਇਹਨਾਂ ਨੇ ਪਹਿਲਾਂ ਲੜਾਈ ਦੰਗਾ, ਧਮਕੀਆਂ ਮਾਰਨ ਦੀਆਂ ਨਿੱਕੀਆਂ ਦਿੱਤੀਆਂ ਤੇ ਇਹਨਾਂ ਨੇ ਮੇਰੀ ਬਾਂਹ ਵੀ ਤੋੜੀ। ਤੇ ਹਾਂਜੀ ਹਾਂਜੀ ਮੇਰੇ ਤੇ ਹਮਲਾ
ਅੱਛਾ, ਤੁਹਾਡੇ ਤੇ ਵੀ ਹਮਲਾ ਕੀਤਾ?
ਕਿਹਨੇ ਤੋੜੀ ਸੀ ਬਾਂਹ ਤੁਹਾਡੀ?
ਕਰਿਆ। ਹਾਂਜੀ, ਇਹਨਾਂ ਨੂੰ ਸਰ ਤੀਹ
ਕਿਹਨੇ ਤੋੜੀ?
ਇਹਦੇ ਫਾਦਰ ਜੀਤ
ਤੀਸਰਾ ਮਹੀਨੇ ਕੀ ਅਠਾਈ ਤਰੀਕ ਨੂੰ ਸਾਡੇ ਤੇ, ਮੇਰੇ ਪਤੀ ਤੇ ਮੇਰੇ ਤੇ ਹਮਲਾ ਕਰਿਆ। ਮੇਰੇ ਤੇ ਕੱਲੀ ਤੇ ਪਹਿਲਾਂ ਹਮਲਾ ਹੈਗਾ, ਜਾਨੋਂ ਮਾਰਨ ਕਾ ਹਮਲਾ ਥਾ, ਜਿਸਕੇ ਵਿੱਚ ਮੇਰੀ ਬਾਂਹ ਤੋੜੀ ਗਈ, ਜਿਸਕੇ ਵਿੱਚ ਮੇਰੇ ਇੱਥੋਂ ਸਿਰ ਪਾੜਿਆ ਗਿਆ, ਜਿਸਕੋ ਵੀ ਤੇ ਮੇਰਾ ਇੱਥੋਂ ਗੰਡਾਸੇ ਨਾਲੋਂ ਪੇਟ ਕੱਟਿਆ ਗਿਆ।
ਜਾਨੋਂ ਮਾਰਨ, ਢਿੱਡ ਪੇਟ ਦਾ
ਹਾਂਜੀ ਹਾਂਜੀ ਤੇ ਮੇਰੇ ਘਰ ਵਾਲੇ ਕਾ ਵੀ ਗੰਡਾਸੇ ਨਾਲ ਸਿਰ ਪਾੜਿਆ ਗਿਆ, ਉਸਕੀ ਵੀ ਲੱਤ ਤੋੜੀ ਗਈ ਇੱਕ।
ਉਦੋਂ ਕੋਈ ਕਾਰਵਾਈ ਨਹੀਂ ਹੋਈ?
ਜੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ।
ਕੋਈ ਕਾਰਵਾਈ ਨਹੀਂ ਹੋਈ।
ਪਰਚਾ ਨਹੀਂ ਹੋਇਆ ਉਦੋਂ?
ਨਹੀਂ ਜੀ, ਕੋਈ ਪਰਚਾ ਨਹੀਂ ਕਰਿਆ।
ਨਾਰਮਲ ਪਰਚਾ ਤਿੰਨ ਸੌ ਤੇਈ ਦਾ ਕੱਟ ਕੇ ਇਹਨਾਂ ਨੇ ਜੀ, ਕੁਛ ਅਰੈਸਟ ਨਹੀਂ ਕਰਿਆ ਬੰਦਾ, ਕੁਛ ਨਹੀਂ ਕਰਿਆ ਜੀ।
ਹਾਂਜੀ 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 ਡੀਐਸਪੀ का भी पेश हुई, एसएचओ का भी पेश हुई, एसएसपी का भी पेश हुई, डीजीआईपी का भी चंडीगढ़ पेश हुई मैं। मेरी किसी ने सुनवाई नहीं की, मेरा कोई पर्चा नहीं, कोई ने अरेस्ट नहीं करे बंदे। ਬਥੇਰੇ ਹੱਥ ਜੋੜੇ, ਜੇ ਉਹਦੇ ਅਰੈਸਟ ਹੋ ਜਾਂਦੇ ਬੰਦੇ, ਅੱਜ ਮੇਰੇ ਬੰਦੇ ਕਾ ਕਤਲ ਨਹੀਂ ਕਰਨ ਦੇ।
ਅੱਜ ਇਹ ਹਮਲਾ ਨਹੀਂ ਹੋਣਾ ਸੀ ਜੀ, ਜੇ ਉਸ ਦਿਨ ਇਹਨਾਂ ਨੂੰ ਪੁਲਿਸ ਚੱਕਦੀ, ਕੋਈ ਕਾਰਵਾਈ ਕਰਦੀ।
ਇਕੱਤੀ ਮਾ ਜਾਂ ਹੁਣ ਇਕੱਤੀ ਤਰੀਕ ਨੂੰ ਮੇਰਾ ਬੰਦਾ ਘਰੋਂ ਕੰਮ ਗਿਆ ਤਾ।
ਅਸੀਂ ਵੀ ਇੱਧਰ ਕਰੋ ਜੀ, ਅਸੀਂ ਵੀ ਬਹੁਤ ਐਪਲੀਕੇਸ਼ਨਾਂ ਪਾਈਆਂ, ਆਰਮੀ ਵੱਲੋਂ ਵੀ ਮੇਰੀ ਐਪਲੀਕੇਸ਼ਨ ਲੱਗੀ। ਮੈਂ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਤੁਹਾਡੂੰ ਵੀ ਈਮੇਲਾਂ ਗਈਆਂ ਨੇ ਫੌਜ ਵੱਲੋਂ, ਡੀਆਈਜੀ ਸਾਹਿਬ ਨੂੰ, ਹੋਮ ਸੈਕਟਰੀ ਨੂੰ ਤੇ ਡੀਜੀਪੀ ਸਾਹਿਬ ਨੂੰ ਪੂਰੀਆਂ ਈਮੇਲਾਂ ਗਈਆਂ ਨੇ, ਪਰ ਪ੍ਰਸ਼ਾਸਨ ਵੱਲੋਂ ਥੱਲੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਠੀਕ ਹੈ।
ਅਸੀਂ ਇਸ ਇਸ ਟਾਈਮ ਹਰਪ੍ਰੀਤ ਕੌਰ ਘੱਗਾ, ਅਸੀਂ ਇਸ ਟਾਈਮ ਖੜ੍ਹੇ ਹਾਂ, ਅਸੀਂ ਇਸ ਟਾਈਮ ਖੜ੍ਹੇ ਹਾਂ ਚਨਾਗ ਰਾਜਾ ਰੋਡ ਦੇ ਵਿੱਚ।
ਦੇਖ ਸਕਦੇ ਹੋ ਇਹ ਜਿਹੜੇ ਜਿਨ੍ਹਾਂ ਦਾ ਕਤਲ ਹੋਇਆ, ਉਹਨਾਂ ਦੇ ਪੁੱਤ
ਪੂਰਾ ਜੋ ਲੋਕਾਂ ਨੇ ਇੱਥੇ ਚੱਕਾ ਜਾਮ ਕੀਤਾ ਗਿਆ, ਜੋ ਬਹੁਤ ਹੀ ਭਿਆਨਕ ਇੱਥੇ ਕਤਲ ਹੋਇਆ ਹੈ। ਮੇਘਾ ਸਿੰਘ ਜੀ ਦਾ ਬਹੁਤ ਭਿਆਨਕ ਕਤਲ ਇੱਥੇ ਕੀਤਾ ਗਿਆ। ਇੱਕ ਜੋ ਉਹਨਾਂ ਦਾ ਮੇਘਾ ਸਿੰਘ ਜੀ ਦਾ ਬੇਟਾ ਹੈ, ਜੋ ਆਰਮੀ ਆਫਿਸਰ ਹੈ, ਜੋ ਹਿਮਾਚਲ ਦੇ ਵਿੱਚ ਡਿਊਟੀ ਹੈ ਇਹਨਾਂ ਦੀ, ਇਹਨਾਂ ਨੇ ਫੇਸ਼ ਕਿਹਾ ਹੈ ਕਿ ਇਹਨਾਂ ਨੇ ਵੀ ਜੋ ਕਤਲ ਮੇਰੇ ਪਿਤਾ ਜੀ ਦਾ ਕਤਲ ਹੈ, ਕਿਸੇ ਰੰਜਿਸ਼ ਦੇ ਆਧਾਰ 'ਤੇ ਇਹਨਾਂ ਦਾ ਕਤਲ ਕੀਤਾ ਗਿਆ। ਜੋ ਪਿੰਡ ਹੈ ਇਹਨਾਂ ਦਾ ਕਾਫੀ ਪੱਖ ਦੇ ਰਿਹਾ ਹੈ। ਤਾਂ ਇਹਨਾਂ ਨੇ ਕਿਹਾ ਹੈ ਕਿ ਜੋ ਅਧਿਕਾਰੀ ਨੇ, ਪ੍ਰਸ਼ਾਸਨ ਹੈ, ਕੋਈ ਵੀ ਇਹਨਾਂ ਨੂੰ ਪ੍ਰਸ਼ਾਸਨ ਵੱਲੋਂ ਕੋਈ ਸਪੋਰਟ ਨਹੀਂ ਮਿਲ ਰਹੀ ਹੈ ਅਤੇ ਅਪੀਲ ਕਰ ਰਹੇ ਨੇ ਕਿ ਸਾਨੂੰ ਸਪੋਰਟ ਮਿਲਣੀ ਚਾਹੀਦੀ ਹੈ, ਪ੍ਰੋਟੈਕਸ਼ਨ ਜੋ ਹੈ ਮੇਰੀ ਫੈਮਿਲੀ ਨੂੰ ਮਿਲਣੀ ਚਾਹੀਦੀ ਹੈ।
ਜੋ ਇਨਸਾਫ।
ਤੁਸੀਂ ਦੇਖ ਸਕਦੇ ਹੋ ਜਿਸ ਟਰਾਲੀ ਦੇ ਵਿੱਚ ਹੈ ਮੇਘਾ ਸਿੰਘ ਜੀ ਦੀ ਡੈੱਡ ਬੋਡੀ ਰੱਖੀ ਗਈ ਹੈ, ਜੋ ਹਾਲੇ ਤੱਕ ਸੰਸਕਾਰ ਨਹੀਂ ਕੀਤਾ ਗਿਆ ਹੈ। ਤੇ ਮੇਘਾ ਸਿੰਘ ਜੀ ਦੇ ਬੇਟੇ ਦਾ ਕਹਿਣਾ ਹੈ ਕਿ ਜਦੋਂ ਤੱਕ ਮੇਰੇ ਪਿਤਾ ਨੂੰ ਕੋਈ ਇਨਸਾਫ ਨਹੀਂ ਮਿਲਦਾ ਹੈ ਤੇ ਉਹਨਾਂ ਦੀ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ।
ਸਰ, ਇੱਕ ਮਰਡਰ ਦਾ ਕੇਸ ਸੀ, ਧਰਨਾ ਲਾਇਆ ਉਹਨਾਂ ਨੇ, ਕੀ ਮਾਮਲਾ ਸੀ?
ਹਾਂਜੀ, ਆ ਜਿਹੜਾ ਅ, ਮੁਕੱਦਮਾ ਨੰਬਰ ਇੱਕ ਸੌ ਉੱਨੀ ਡੇਟਡ ਇੱਕ ਛੇ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਦੋ, ਇੱਕ ਸੌ ਅੜਤਾਲੀ ਉਣੰਜਾ ਤੇ ਇੱਕ ਸੌ ਵੀਹ ਬੀ ਆਈ ਪੀ ਸੀ ਜਿਹੜਾ ਸਦਰ ਥਾਣਾ ਵਿਖੇ ਦਰਜ ਰਜਿਸਟਰ ਹੋਇਆ, ਜੋ ਕਿ ਮਦਈ ਸੁਨੀਤਾ ਰਾਣੀ ਪਤਨੀ ਲੇਟ ਮੇਘਾ ਸਿੰਘ ਦੇ ਬਿਆਨ ਤੇ ਦਰਜ ਜਿਹੜਾ ਕੀਤਾ ਗਿਆ, ਜੋ ਮ੍ਰਿਤਕ ਇਹਦੇ ਵਿੱਚ ਇਹਦਾ ਘਰ ਵਾਲਾ ਮੇਘਾ ਸਿੰਘ ਹੈਗਾ। ਜੋ ਅਸੀਂ ਜਿਹੜਾ ਇਹ ਮੁਕੱਦਮਾ ਬਾਈ ਨੇਮ ਦਵਿੰਦਰ ਸਿੰਘ ਪੁੱਤਰ ਜੀਤ ਸਿੰਘ, ਜੀਤ ਸਿੰਘ ਸਨ of ਜੰਗ ਸਿੰਘ ਅਤੇ ਇਸ ਤੋਂ ਬਗੈਰ ਇਲਾਵਾ ਅੱਠ ਹੋਰ ਜਿਹੜੇ ਪਰਸਨ ਹੈਗੇ ਨੇ ਬਾਈ ਨੇਮ, ਉਹਨਾਂ ਤੇ ਅਸੀਂ ਇਹ ਦਰਜ ਰਜਿਸਟਰ ਕੀਤਾ। ਸੋ ਜੀ ਮੁਕੱਦਮੇ ਦੀ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹੈਗੇ ਆ ਤੇ ਇਹਦੇ ਵਿੱਚ ਅਸੀਂ ਇੱਕ ਬੰਦੇ ਦੀ ਅਰੈਸਟ ਕੀਤੀ ਹੈਗੀ। ਅਸੀਂ ਬਾਕੀ ਸਾਰਿਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਕੇ ਜਿਹੜਾ ਜਿਹੜੀ ਹੋਰ ਇਹਨੂੰ ਡੂੰਘਾਈ ਨਾਲ ਤਫਤੀਸ਼ ਕਰਕੇ ਜਿਹੜੇ ਬਾਕੀ ਦੋਸ਼ੀ ਨੇ ਉਹਨਾਂ ਨੂੰ ਵੀ ਅਸੀਂ ਆ, ਅ, ਆਪਣਾ ਸੌਰੀ ਸੌਰੀ ਅਰੈਸਟ ਕਰਕੇ ਜਿਹੜਾ ਅਸੀਂ ਅ, ਜੇਲ੍ਹ ਭੇਜਾਂਗੇ।
ਅਰੈਸਟ।
ਸਰ, ਧਰਨਾ ਲਾਉਣ ਦੀ ਮਜਬੂਰ ਨੂੰ ਕਿਉਂ ਪਿਆ ਧਰਨਾ ਲਾਉਣਾ ਪਿਆ ਇਹਨਾਂ ਨੂੰ ਯਾਰ? ਧਰਨਾ ਲਾਇਆ ਇਹਨਾਂ ਨੇ ਅੱਜ,
ਦੇਖੋ ਜੀ, ਜਿਹੜੇ ਇਹ ਕਹਿ ਰਹੇ ਨੇ ਵੀ ਪੁਲਿਸ ਜਿਹੜੀ ਹੈਗੀ ਆ ਆ ਸਾਰੇ ਦੋਸ਼ੀਆਂ ਨੂੰ ਅਰੈਸਟ ਨਹੀਂ ਕਰਦੀ ਹੈਗੀ। ਦੇਖੋ, ਜਿਹੜੀ ਇਸ ਦੀ ਇਸ ਵਕੂਏ ਦੀ ਇੱਕ ਵੀਡੀਓ ਵੀ ਹੈਗੀ, ਸੋ ਵੀਡੀਓ ਦੇ ਵਿੱਚ ਵੀ ਜਿਹੜੇ ਜਿਹੜੇ ਅ, ਬੰਦੇ ਦੋ ਦਿਖ ਰਹੇ ਹੈਗੇ ਨੇ, ਜੋ ਜੋ ਇਹਨਾਂ ਨੇ ਨਾਮ ਲਿਖਾਏ ਨੇ, ਦਸ ਬੰਦਿਆਂ ਦੇ ਨਾਮ ਲਿਖਾਏ ਹੈਗੇ ਨੇ। ਸੋ ਅਸੀਂ ਜਿਹੜਾ ਸਾਰੀ ਤਫਤੀਸ਼ ਤੋਂ ਬਾਅਦ ਹੀ ਜਿਹੜੇ ਬਾਕੀ ਬਚਦੇ ਨੇ, ਅ, ਜਿਹੜੇ ਹੈਗੇ ਨੇ, ਬਾਕੀਆਂ ਦੀ ਅਰੈਸਟ ਵੀ ਜਿਹੜੀ ਡੂੰਘਾਈ ਨਾਲ ਤਫਤੀਸ਼ ਕਰਕੇ ਜਿਹੜੀ ਦੀ ਉਹ, ਅ, ਉਸ ਹਿਸਾਬ ਨਾਲ ਜਿਹੜੀ ਹੈਗੀ ਅਰੈਸਟਾਂ ਕੀਤੀਆਂ ਜਾਣਗੀਆਂ।
ਧਰਨਾ ਸਮਾਪਤ ਕਰਾਤਾ ਜੀ।
ਹਾਂਜੀ, ਅਸੀਂ ਇਹਨਾਂ ਨਾਲ ਗੱਲਬਾਤ ਕਰ ਰਹੇ ਹੈਗੇ, ਬਟ ਇਹ ਜਿਹੜਾ ਥੋੜ੍ਹਾ ਇਹ ਕਹਿ ਰਹੇ ਨੇ ਵੀ ਬਾਕੀ ਦੋਸ਼ੀਆਂ ਨੂੰ ਵੀ ਜਿਹੜਾ ਅ, ਗ੍ਰਿਫਤਾਰ ਕੀਤਾ ਜਾਵੇ, ਬਟ ਜਿਹੜਾ ਇਹ ਸਾਰਾ ਹੈਗਾ ਜੀ ਇਹ ਤਿੰਨ ਸੌ ਦੋ ਦਾ ਮੁਕੱਦਮਾ ਹੈਗਾ। ਅਸੀਂ ਡੂੰਘਾਈ ਨਾਲ ਤਫਤੀਸ਼ ਕਰਕੇ ਹੀ ਜਿਹੜੀ ਅ- ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਵਾਂਗੇ।
ਸਰ, ਜਿਵੇਂ ਉਹਨਾਂ ਦਾ ਪੁੱਤਰ ਅਹ, ਕਹਿ ਰਿਹਾ ਮਿਲਟਰੀ ਮੈਨ ਹੈ ਜੋ ਜੀ, ਤੇ ਉਹ ਵੀ ਮੇਲ ਵੀ ਉੱਪਰੋਂ ਆਈ ਹੈ ਹੈੱਡ ਆਫਿਸ ਤੋਂ, ਵੀ ਮੇਲ ਪਹੁੰਚਿਆ ਤੁਹਾਡੇ ਕੋਲ ਕੋਈ?
ਪਾਰਡਨ ਜੀ?
ਉਹਨਾਂ ਦਾ ਬੇਟਾ ਹੈ ਜੀ।
ਹਾਂਜੀ, ਅਸੀਂ ਇਹਨਾਂ ਨਾਲ ਦੇਖੋ ਗੱਲਬਾਤ ਕਰ ਰਹੇ ਹੈਗੇ ਵੀ ਸਾਨੂੰ ਥੋੜ੍ਹਾ ਟਾਈਮ ਦਿਓ। ਕੱਲ੍ਹ ਜਿਵੇਂ ਸਾਰਿਆਂ ਨੂੰ ਪਤਾ ਹੈਗਾ, ਕੱਲ੍ਹ ਇਲੈਕਸ਼ਨ ਸੀਗੀ, ਸਾਰੀ ਪੁਲਿਸ ਇਲੈਕਸ਼ਨ 'ਚ ਵੀ ਬਿਜ਼ੀ ਸੀਗੀ।
ਹਾਂਜੀ,
ਸੋ ਅਸੀਂ ਜਿਹੜੇ ਅੱਜ ਫ੍ਰੀ ਹੋਏਗੇ ਤੇ ਅਸੀਂ ਵੱਖ-ਵੱਖ ਟੀਮਾਂ ਬੁਲਾ ਅ, ਬਣਾ ਕੇ ਜਿਹੜਾ ਬਾ ਬਾਕੀ ਬਸਦੇ ਦੋਸ਼ੀ ਨੇ ਜਿਹੜਾ ਤਫਤੀਸ਼ ਕਰਕੇ ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕਰਾਂਗੇ, ਬਟ ਥੋੜ੍ਹਾ ਸਾਨੂੰ ਇਹਨਾਂ ਤੋਂ ਸਮਾਂ ਚਾਹੀਦਾ ਹੈਗਾ।
ਠੀਕ ਹੈ ਜੀ।
ਠੀਕ ਹੈ।